ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅਸੀਂ ਅੱਜ ਜਿਹੜੇ ਹੈਗੇ ਆ gurudwara parivar vichora ਸਾਹਿਬ ਪਹੁੰਚੇ ਹੋਏ ਆ, ਜਿੱਥੇ ਕਿ ਗੁਰੂ ਸਾਹਿਬ ਦਾ ਪਰਿਵਾਰ ਜਿਹੜਾ ਕਿ ਇੱਥੋਂ ਵਿਛੜ ਗਿਆ ਸੀ, ਉਹਨਾਂ ਦੀ ਯਾਦ ਦੇ ਵਿੱਚ ਜਿਹੜਾ ਹੈਗਾ ਇਹ ਗੁਰਦੁਆਰਾ ਸਾਹਿਬ ਸੰਸੋਭਿਤ ਆ, ਜੋ ਤੁਸੀਂ ਪਿੱਛੇ ਦੇਖ ਰਹੇ ਹੋ। ਭਾਵੇਂ ਕਿ ਇਹ ਉੱਚੀ ਥਾਂ ਤੇ ਬਣਾਇਆ ਗਿਆ ਤੇ ਇਸ ਸਮੇਂ ਜਿਹੜਾ ਹੈਗਾ ਇਹ ਟਿੱਬੀ ਸੀ, ਤੇ ਪਰ ਅ, ਅ, ਜੇਕਰ ਦੇਖਿਆ ਜਾਵੇ ਆਪਾਂ ਥੋੜ੍ਹਾ ਜਿਹਾ ਅ, ਛੇ ਅਤੇ ਸੱਤ ਪੋਹ ਦੀ ਆਪਾਂ ਗੱਲ ਕਰਦੇ ਹਾਂ, ਜਿਹੜੇ ਕਿ ਸਿੱਖਾਂ ਦੇ ਵਿੱਚ, ਸਿੱਖ ਨਾਨਕ ਨਾਮ ਲੇਵਾ ਸੰਗਤ ਦੇ ਵਿੱਚ ਬੈਰਾਗਮਈ ਦਿਨ ਨੇ, ਜਿਹੜਾ ਹਫ਼ਤਾ ਦਾ ਹੁੰਦਾ, ਇਹ ਹਫ਼ਤਾ ਛੇ ਔਰ ਸੱਤ ਪੋਹ ਨੂੰ ਜਿਹੜਾ ਸਟਾਰਟ ਹੋ ਜਾਂਦਾ, ਕਿਉਂਕਿ ਛੇ ਔਰ ਸੱਤ ਪੋਹ ਦੀ ਦਰਮਿਆਨੀ ਰਾਤ ਨੂੰ ਅ, ਗੁਰੂ ਗੋਬਿੰਦ ਸਿੰਘ ਜੀ ਨੇ ਅ, ਜਿਹੜੇ ਸੀਗੇ ਪਹਾੜੀ ਰਾਜੇ ਸੀਗੇ ਤੇ ਜਿਹੜੇ ਮੁ- ਮੁਗਲਾਂ ਜਿਹੜੇ ਉਹਨਾਂ ਦੇ ਅ, ਮ- ਫੌਜਾਂ ਦੇ ਮੁਖੀ ਸੀਗੇ, ਉਹਨਾਂ ਦੀਆਂ ਝੂਠੀਆਂ ਕਸਮਾਂ ਖਾ ਕੇ ਉਹਨਾਂ ਨੇ ਜਿਹੜਾ ਗੁਰੂ ਸਾਹਿਬ ਨਾਲ ਧੋਖਾ ਕੀਤਾ ਵੀ ਕਿਲ੍ਹਾ ਆਨੰਦਗੜ੍ਹ ਦਾ ਛੱਡ ਦਿਓ ਤੇ ਅਸੀਂ ਤੁਹਾਡੇ ਤੇ ਹਮਲਾ ਨਹੀਂ ਕਰਾਂਗੇ, ਤੁਸੀਂ ਆਪਣਾ ਪ੍ਰਚਾਰ ਕਰੋ, ਵਿਚਰੋ, ਪੀਰਾਂ ਫਕੀਰਾਂ ਵਾਂਗ ਵਿਚਰੋ। ਪਰ ਗੁਰੂ ਸਾਹਿਬ ਨੇ ਉਹਨਾਂ ਦੇ ਕਹਿਣ ਤੇ ਜਿਹੜਾ ਹੈਗਾ ਅ, ਕਿਲ੍ਹਾ ਛੱਡ ਦਿੱਤਾ। ਜ- ਜਦ ਕਿ ਇਹ ਗੁਰੂ ਸਾਹਿਬ ਨੇ ਜਦੋਂ ਕਿਲ੍ਹਾ ਤਾਂ ਛੱਡਤਾ ਤਾਂ ਉਹਨਾਂ ਨੇ ਪਿੱਛੋਂ ਜਿਹੜਾ ਸ਼ਾਹੀ ਫੌਜਾਂ ਨੇ ਜਿਹੜੀਆਂ ਅ, ਲਾਹੌਰ ਦੀ ਅ, ਜਿਹੜੇ ਸੂਬੇ ਦੀ ਫੌਜ ਔਰ ਸੂਬਾ ਸਰਹੰਦ ਦੀ ਫੌਜ, ਕਸ਼ਮੀਰ ਦੇ ਜੰਮੂ ਕਸ਼ਮੀਰ ਦੇ ਰਾਜ ਜਿਹੜੀ ਸਟੇਟ ਦੀ ਫੌਜ ਤੇ ਨਾਲ ਹੀ ਸ਼ਾਹੀ ਫੌਜਾਂ ਜਿਹੜੀਆਂ ਦਿੱਲੀ ਦੀਆਂ ਫੌਜਾਂ ਆਈਆਂ ਸੀ, ਜਿਨ੍ਹਾਂ ਨੇ ਅ, ਕਿਲ੍ਹਾ ਆਨੰਦਗੜ੍ਹ ਨੂੰ ਕਈ ਮਹੀਨਿਆਂ ਤੋਂ ਘੇਰਾ ਪਾਇਆ ਹੋਇਆ ਸੀ, ਪਰ ਉਹਨਾਂ ਦੇ ਵੱਸ ਨਹੀਂ ਜਾਂਦੀ ਸੀ। ਪਰ ਗੁਰੂ ਸਾਹਿਬ ਨੇ ਚਲੋ ਅ, ਜਦੋਂ ਕਿਲ੍ਹਾ ਛੱਡ ਦਿੱਤਾ ਤਾਂ ਤਾਂ ਪਿੱਛੋਂ ਉਹਨਾਂ ਨੇ ਇਹ ਹਮਲਾ ਕਰ ਦਿੱਤਾ, ਤਾਂ ਜਿਸ ਦੇ ਵਿੱਚ ਪਰਿਵਾਰ ਖੇਰੂ ਖੇਰੂ ਹੋ ਗਿਆ। ਭਾਵੇਂ ਕਿ ਅੱਜ ਛੇ ਅਤੇ ਸੱਤ ਪੋਹ ਦੀ ਰਾਤ ਨੂੰ ਕਿਲ੍ਹਾ ਆਨੰਦਗੜ੍ਹ ਸਾਹਿਬ ਛੱਡਿਆ ਸੀ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਤੀਹ ਸਾਲ ਤੋਂ ਉੱਪਰ ਆਪਣੇ ਜ਼ਿੰਦਗੀ ਦੇ ਗੁਜ਼ਾਰੇ, ਉਹਨਾਂ ਦੀਆਂ ਆਨੰਦਗੜ੍ਹ ਦੀਆਂ ਜਿਹੜੀਆਂ ਅ, ਗਲੀਆਂ ਦੇ ਵਿੱਚ ਖੇਡੇ ਵੱਡੇ ਹੋਏ ਤੇ ਅਨੇਕਾਂ ਕੌਤਕ ਗੁਰੂ ਸਾਹਿਬ ਨੇ ਰਚਾਏ। ਪਰ ਉਹੀ ਸ਼ਾਹੀ ਫੌਜਾਂ ਨੇ ਜਿਹੜੀਆਂ ਮੁਗਲ ਫੌਜਾਂ ਨੇ ਹਮਲਾ ਕੀਤਾ, ਪਹਾੜੀ ਰਾਜਿਆਂ ਦੀਆਂ ਫੌਜਾਂ ਨੇ ਗੁਰੂ ਸਾਹਿਬ ਦੇ ਕਾਫਲੇ ਤੇ, ਤਾਂ ਉੱਥੇ ਬਾਬਾ ਜੀਵਨ ਸਿੰਘ ਜਿਹੜੇ ਭਾਈ ਜੈਤਾ ਜੀ ਸੀ, ਬਾਅਦ ਦੇ ਵਿੱਚ ਅੰਮ੍ਰਿਤ ਛਕ ਛਕ ਕੇ ਬਾਬਾ ਜੀਵਨ ਸਿੰਘ ਬਣ ਗਏ ਤੇ ਜਿਹੜੇ ਕਿ ਗੁਰੂ ਤੇਗ ਬਹਾਦਰ ਜੀ ਦਾ ਅ, ਦਿੱਲੀ ਤੋਂ ਚਾਂਦਨੀ ਚੌਂਕ ਤੋਂ ਸੀਸ ਲੈ ਕੇ ਆਏ ਸਨ। ਗੁਰੂ ਸਾਹਿਬ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ ਸੀ। ਤਾਂ ਉੱਥੇ ਹੀ ਜਿਹੜੇ ਭਾਈ ਜੀਵਨ ਸਿੰਘ ਨੇ ਜਿਹੜਾ ਟਾਕਰਾ ਕੀਤਾ ਫੌਜਾਂ ਦੇ ਨਾਲ, ਤੇ ਇੱਥੇ ਹੀ ਅ, ਜਿਹੜਾ ਹੈਗਾ ਭਾਈ ਉਦੇ ਸਿੰਘ ਵੀ ਪੰਜਾਹ ਸ- ਸਿੰਘਾਂ ਦੇ ਜਥੇ ਦੇ ਨਾਲ ਸ਼ਹੀਦੀ ਪਾ ਗਏ। ਤੇ ਆਸਾ ਦੀ ਵਾਰ ਕਰਕੇ ਜਿਉਂ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ ਸਮੇਤ ਨਿਕਲੇ ਤੇ ਇਸ ਥਾਂ ਤੇ ਇਸ ਥਾਂ ਤੇ ਅ, ਕਿਉਂਕਿ ਨਦੀ ਸਰਸਾ ਦੀ ਨਦੀ ਜਿਹੜੀ ਹੈਗੀ ਪੂਰੀ ਚੜ੍ਹ ਚੁੱਕੀ ਸੀ, ਮੀਂਹ ਪੈ ਰਿਹਾ ਸੀ, ਕਾਲੀ ਬੋਲੀ ਰਾਤ ਸੀ ਤੇ ਔਰ ਗੁਰੂ ਸਾਹਿਬ ਤਿੰਨ ਥਾਂ ਹਿੱਸਿਆਂ ਤੇ ਵੰਡਿਆ ਗਿਆ ਗੁਰੂ ਸਾਹਿਬ ਦਾ ਪਰਿਵਾਰ। ਵੱਡੇ ਸਾਹਿਬਜ਼ਾਦੇ ਅਜੀਤ ਸਿੰਘ ਤੇ ਜੁਝਾਰ ਸਿੰਘ ਗੁਰੂ ਸਾਹਿਬ ਦੇ ਨਾਲ ਨਦੀ ਪਾਰ ਕਰ ਗਏ ਤੇ ਨਾਲ ਉਹਨਾਂ ਦੇ ਚਾਲੀ ਪੰਜਾਹ ਸਿੰਘ ਸਨ, ਤੇ ਉੱਥੇ ਜਦੋਂ ਨਦੀ ਪਾਰ ਕਰ ਗਏ ਤੇ ਬਾਬਾ ਸੰਗਤ ਸਿੰਘ, ਤਿੰਨ ਪਿਆਰੇ ਸਨ, ਤੇ ਔਰ ਇਧਰ ਇੱਕ ਪਾਸੇ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਉਹ ਵਿਖਰ ਗਏ, ਤੇ ਨਾਲ ਹੀ ਤੀਜਾ ਤੀਜੇ ਪਾਸੇ ਮਾਤਾ ਸਾਹਿਬ ਕੌਰ, ਸਾਹਿਬਜ਼ਾਦਿਆਂ ਦੀ ਮਾਤਾ, ਗੁਰੂ ਸਾਹਿਬ ਦੀ ਧਰਮ ਪਤਨੀ ਮਾਤਾ ਸਾਹਿਬ ਕੌਰ, ਕੌਮ ਦੀ ਜਿਹੜੀ ਮਾਤਾ ਸਾਹਿਬ ਕੌਰ, ਉਹ ਕੁਝ ਸਿੰਘਾਂ ਦੇ ਨਾਲ ਜਿਹੜਾ ਹੈਗਾ ਉਹ ਵੀ ਵਿਖਰ ਗਈ ਤੇ ਉਹ ਦਿੱਲੀ ਵੱਲ ਨੂੰ ਚਲੇ ਗਏ। ਇਸ ਅਸਥਾਨ ਤੇ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਪਰਿਵਾਰ ਵਿਛੋੜਾ ਸਾਹਿਬ ਬਣਿਆ ਹੋਇਆ ਵਾ। ਭਾਵੇਂ ਕਿ ਇੱਥੇ ਲੱਖਾਂ ਲੋਕ ਜਿਹੜੇ ਹੈਗੇ ਆ ਨਤਮਸਤਕ ਹੋਣ ਦੇ ਲਈ ਜਿਹੜਾ ਹੈਗਾ ਆ ਰਹੇ ਨੇ, ਕਿਉਂਕਿ ਗੁਰੂ ਸਾਹਿਬ ਨੂੰ ਯਾਦ ਕਰਨ ਦੇ ਲਈ, ਉਹਨਾਂ ਨੂੰ ਸੱਚੇ ਦਿਲੋਂ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਕਿ ਸੰਗਤਾਂ ਜਿਹੜੀਆਂ ਹੈਗੀਆਂ ਦਰਸ਼ਨ ਕਰਨ ਦੇ ਲਈ ਆ ਰਹੀਆਂ ਨੇ। ਤੇ ਔਰ ਇੱਥੇ ਹੀ ਗੁਰੂ ਕੇ ਲੰਗਰ ਵੀ ਲੱਗੇ ਹੋਏ ਨੇ, ਭਾਵੇਂ ਕਿ ਸ਼ਾਮ ਨੂੰ ਜਿਹੜੇ ਹੈਗੇ ਆ ਇੱਥੇ ਦੀਵਾਨ ਵੀ ਸਜਾਏ ਜਾਣੇ ਨੇ। ਤੇ ਔਰ ਪੂਰਾ ਜਿਹੜਾ ਹੈਗਾ ਸੰਗਤਾਂ ਦੇ ਵਿੱਚ ਸ਼ਰਧਾ ਦਾ ਜਲੌ ਹੈ, ਔਰ ਗੁਰੂ ਸਾਹਿਬ ਨੂੰ, ਗੁਰੂ ਦੇ ਪਰਿਵਾਰ ਜੀ ਨੂੰ ਯਾਦ ਕਰਨ ਦੇ ਲਈ ਸੰਗਤਾਂ ਜਿਹੜੀਆਂ ਹੈਗੀਆਂ ਇਹ ਇੱਥੇ ਜਿਹੜੀਆਂ ਹੈਗੀਆਂ ਪੁੱਜ ਰਹੀਆਂ ਨੇ। ਤੇ ਅੱਜ ਹੈਗਾ ਸੱਤ ਪੋਹ, ਸੱਤ ਪੋਹ ਦੇ ਜਿਹੜੀ ਅੱਜ ਦੇ ਦਿਨ ਜਿਹੜਾ ਹੈਗਾ ਇੱਥੇ ਗੁਰੂ ਸਾਹਿਬ ਦਾ ਪਰਿਵਾਰ ਅੱਜ ਵਿਛੜਿਆ ਸੀ। ਮੈਨੂੰ ਦਿਓ ਇਜਾਜ਼ਤ, ਹੁਣ ਕੱਲ੍ਹ ਫੇਰ ਅੱਠ ਪੋਹ ਦੇ ਇਤਿਹਾਸ ਬਾਰੇ ਤੁਹਾਨੂੰ ਜਿਹੜਾ ਹੈਗਾ ਅਸੀਂ ਫੇਰ ਉਹਦੇ ਬਾਰੇ ਸੰਖੇਪ ਜਿਹੜੀ ਹੈਗੀ ਆ ਇਤਿਹਾਸ ਦੀ ਜਿਹੜੀ ਹੈਗੀ ਜਾਣਕਾਰੀ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।